ਸਤਿਗੁਰ ਕੀ ਸੇਵਾ
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਗੁਰਾਸਰਾ ਸੇਵਾ ਘਰ ਰੱਖੜੀ ਤੇ ਜਿਹੜਾ ਸਮਾਨ ਪੇਰੈਂਟਸ ਵੱਲੋਂ ਭੇਜਿਆ ਗਿਆ ਆ ਕਾਫੀ ਤਾਦਾਦ ਦੇ ਵਿੱਚ, ਅਸੀਂ ਪੇਰੈਂਟਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਉਹਨਾਂ ਦੀ ਜਿਹੜੀ ਸੇਵਾ ਆ ਬਹੁਤ ਸਹੀ ਪਾਸੇ ਜਿਹੜੀ ਆ ਜਾ ਰਹੀ ਆ। ਆ ਦੇਖੋ, ਖਾਣ ਪੀਣ ਦਾ ਬਹੁਤ ਸਮਾਨ, ਫਰੂਟ ਜਿਹੜੇ ਆ ਪੇਰੈਂਟਸ ਵੱਲੋਂ, ਤੇ ਟੀਚਰਸ ਦਾ ਵੀ ਸਹਿਯੋਗ ਆ, ਉਹਨਾਂ ਨੇ ਵੀ ਆਪਣੇ ਦਸਵੰਧ ਵਿੱਚੋਂ ਜਿਹੜੀ ਸੇਵਾ ਇੱਥੇ ਕੀਤੀ ਆ। ਵਿਸ਼ੇਸ਼ ਤੌਰ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅਜਿਹੇ ਉਪਰਾਲੇ ਜਦੋਂ ਅਸੀਂ ਕਰਦੇ ਹਾਂ ਤੇ ਪਰਮਾਤਮਾ ਫਲ ਵੀ ਦਿੰਦਾ ਆ, ਤੇ ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ। ਬਹੁਤ ਬਹੁਤ ਧੰਨਵਾਦ। ਹਾਂਜੀ, ਆ ਤੁਸੀਂ ਦੇਖ ਰਹੇ ਹੋ ਛੋਟੇ ਛੋਟੀਆਂ ਬੱਚੀਆਂ ਤੋਂ ਲੈ ਕੇ ਪਲੱਸ 2 ਕਲਾਸ ਦੀਆਂ ਬੱਚੀਆਂ ਤੱਕ ਜਿਹੜਾ ਹੈ ਬੱਚੀਆਂ ਨੇ ਹੈਂਡਮੇਡ ਰੱਖੜੀਆਂ ਬਣਾਈਆਂ ਹੋਈਆਂ, ਜਿਹੜੀਆਂ ਗੁਰਾਸਰਾ ਸੇਵਾ ਘਰ ਵਿਖੇ ਜਿਹੜੀਆਂ ਆ ਉਹਨਾਂ ਪਰਿਵਾਰਕ ਮੈਂਬਰਾਂ ਦੇ ਬੰਨ੍ਹੀਆਂ ਜਾਣਗੀਆਂ। ਸਾਰੇ ਬੱਚੇ ਲੈ ਕੇ ਜਾਣੇ ਸਾਡੇ ਲਈ ਔਖਾ ਆ, ਤੇ ਅਸੀਂ ਇਹਨਾਂ ਬੱਚੀਆਂ ਦੀਆਂ ਫੋਟੋਆਂ, ਤਸਵੀਰਾਂ ਆਪ ਜੀ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਕਰ ਰਹੇ ਹਾਂ, ਕਿਉਂਕਿ ਇਹਨਾਂ ਨੇ ਆਪਣੇ ਪੇਰੈਂਟਸ ਦੀ ਹੈਲਪ ਦੇ ਨਾਲ ਰੱਖੜੀਆਂ ਬਹੁਤ ਅੱਛੀਆਂ ਬਣਾਈਆਂ, ਹੈਂਡਮੇਡ ਰੱਖੜੀਆਂ। ਅਸੀਂ ਵਿਸ਼ੇਸ਼ ਤੌਰ ਤੇ ਪੇਰੈਂਟਸ ਦਾ ਤੇ ਬੱਚਿਆਂ ਦਾ thanks ਕਰਦੇ ਹਾਂ ਕਿ ਜਿਹੜਾ ਇਹ ਇੱਕ ਸੋਸ਼ਲ ਐਕਟੀਵਿਟੀ ਦੇ ਵਿੱਚ ਤੇ ਸਮਾਜ ਭਲਾਈ ਦੇ ਵਿੱਚ ਆਪਣਾ ਵਿਸ਼ੇਸ਼ ਯੋਗਦਾਨ, ਵਿਸ਼ੇਸ਼ ਐਫਰਟਸ ਕਰਦੇ ਆ, ਕਿਉਂਕਿ ਪਰਮਾਤਮਾ ਵੀ ਆਪਣਾ ਆਸ਼ੀਰਵਾਦ ਰੱਖਦਾ ਆ ਜਦੋਂ ਬੱਚੇ ਪੜ੍ਹਾਈ ਦੇ ਨਾਲ ਨਾਲ ਕਿਸੇ ਸਮਾਜ ਭਲਾਈ ਕੰਮ ਦੇ ਵਿੱਚ ਅੱਗੇ ਆਉਂਦੇ ਆ। ਤੇ ਇਹ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਅਜਿਹੀ ਐਕਟੀਵਿਟੀ ਦੇ ਨਾਲ ਜੋੜਦੇ ਆ, ਅਸੀਂ ਪੇਰੈਂਟਸ ਦਾ ਵੀ ਵਿਸ਼ੇਸ਼ ਤੌਰ ਤੇ ਸਕੂਲ ਮੈਨੇਜਮੈਂਟ, ਪ੍ਰਿੰਸੀਪਲ ਰੁਪਿੰਦਰਜੀਤ ਸਿੰਘ ਤੇ ਸਮੂਹ ਸਟਾਫ ਵੱਲੋਂ ਧੰਨਵਾਦ ਕਰਦੇ ਹਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਅਜਿਹੀਆਂ ਐਕਟੀਵਿਟੀਜ਼ ਦੇ ਨਾਲ ਵੀ ਜੁੜੇ ਆ। ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚੇ ਦੇ ਅੰਦਰ ਜੇ ਇਹ ਭਾਵਨਾ ਆ ਜਾਂਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਹੁਤ ਅੱਛੇ ਤੇ ਬਹੁਤ ਵੱਡੇ ਸਮਾਜ ਸੇਵੀ ਬਣ ਸਕਦੇ ਆ। ਇਸ ਲਈ ਸਭ ਨੂੰ ਬੇਨਤੀ ਕਰਦੇ ਹਾਂ ਕਿ ਹਰ ਇੱਕ ਬੱਚੇ ਨੂੰ ਅਜਿਹੀ ਐਕਟੀਵਿਟੀ ਦੇ ਵਿੱਚ ਜ਼ਰੂਰ ਜੋੜਿਆ ਕਰੋ। ਆ ਦੇਖੋ, ਕਿੰਨੀਆਂ ਅੱਛੀਆਂ ਰੱਖੜੀਆਂ ਬੱਚੀਆਂ ਨੇ ਜਿਹੜੀਆਂ ਇਹ ਬਣਾ ਕੇ ਲਿਆਂਦੀਆਂ ਆ, ਤੇ ਅੱਜ ਗੁਰਾਸਰਾ ਸੇਵਾ ਘਰ ਵਿਖੇ ਉਹਨਾਂ ਮੈਂਬਰਾਂ ਦੇ ਹੱਥ ਦੀ ਸ਼ੋਭਾ ਬਣਨਗੀਆਂ ਇਹ ਰੱਖੜੀਆਂ, ਜਿਹੜੇ ਆਪਣੇ ਪਰਿਵਾਰਾਂ ਤੋਂ ਦੂਰ ਆ ਤੇ ਕਦੀ ਉਹਨਾਂ ਨੇ ਰੱਖੜੀ ਬਹੁਤ ਸਾਲਾਂ ਤੋਂ ਨਹੀਂ ਬੰਨ੍ਹੀ। ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਅਗਾਂਹ ਵਾਲੀਆਂ ਵੀਡੀਓ ਵਿੱਚ। ਆ ਬੁਆਏਜ਼ ਆ, ਦੇਖੋ ਬੁਆਏਜ਼ ਨੂੰ ਵੀ ਕਿੰਨਾ ਸ਼ੌਂਕ ਆ, ਉਹ ਵੀ ਅਲੱਗ-ਅਲੱਗ ਕਲਾਸਾਂ ਦੇ ਜਿਹੜੇ ਆ ਆਪਣੇ ਪੇਰੈਂਟਸ ਦੀ ਹੈਲਪ ਦੇ ਨਾਲ ਰੱਖੜੀਆਂ ਜਿਹੜੀਆਂ ਆ ਬਹੁਤ ਅੱਛੀਆਂ ਬਣਾ ਕੇ ਲੈ ਕੇ ਆਏ ਆ। ਇਹਨਾਂ ਬੱਚਿਆਂ ਦੀਆਂ ਵੀ ਜਿਹੜੀਆਂ ਤਸਵੀਰਾਂ, ਵੀਡੀਓ ਆਪ ਜੀ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹਨਾਂ ਬੱਚਿਆਂ ਨੇ ਵੀ ਬਹੁਤ ਅੱਛੀ ਮਿਹਨਤ ਕੀਤੀ ਆ, ਆਪਣੀ ਹੈਂਡਮੇਡ ਰੱਖੜੀ ਜਿਹੜੀ ਆ ਉਹਨਾਂ ਪਰਿਵਾਰਕ ਮੈਂਬਰਾਂ ਤੱਕ ਪਹੁੰਚਾਉਣੀ ਆ।
ਤੇ ਇੱਕ ਇਹ ਸਮਾਜ ਭਲਾਈ ਦੇ ਵਿੱਚ ਇਹਨਾਂ ਬੱਚਿਆਂ ਦਾ ਤੇ ਪੇਰੈਂਟਸ ਦਾ ਬਹੁਤ ਵੱਡਾ ਇੱਕ ਯੋਗਦਾਨ ਹੋਵੇਗਾ। ਇਹਦੇ ਪਿੱਛੇ ਵੀ ਆਪਾਂ ਪੇਰੈਂਟਸ ਨੂੰ ਬਹੁਤ ਸ਼ਲਾਘਾਯੋਗ ਇੱਕ ਕਦਮ ਕਹਿੰਦੇ ਹਾਂ ਤੇ ਪ੍ਰਿੰਸੀਪਲ ਸਰ ਵੱਲੋਂ, ਮੈਨੇਜਮੈਂਟ ਵੱਲੋਂ ਇਹਨਾਂ ਬੁਆਏਜ਼ ਦਾ ਤੇ ਇਹਨਾਂ ਦੇ ਪੇਰੈਂਟਸ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਬੱਚੇ ਇਹਨਾਂ ਐਕਟੀਵਿਟੀਜ਼ ਦੇ ਵਿੱਚ ਭਾਗ ਲੈਂਦੇ ਆ ਤੇ ਹਰ ਸਾਲ ਬਹੁਤ ਹੀ ਸੁੰਦਰ ਰੱਖੜੀਆਂ ਬਣਾ ਕੇ ਲਿਆਉਂਦੇ ਆ। ਇਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ। ਇਹ ਸਾਡੇ ਵਲੰਟੀਅਰ ਜਿਹੜਾ ਸਮਾਨ ਪੇਰੈਂਟਸ ਵੱਲੋਂ ਭੇਜਿਆ ਗਿਆ, ਬੱਚੇ ਲੈ ਕੇ ਆ ਰਹੇ ਆ। ਇਹ ਹੁਣ ਜਿਹੜਾ ਪੈਕ ਕਰਕੇ ਲੈ ਕੇ ਜਾ ਰਹੇ ਆ ਗੁਰਾਸਰਾ ਸੇਵਾ ਘਰ ਦੇ ਲਈ। ਤੇ ਇਹ ਬੱਚੇ ਜਿਹੜੇ ਆ ਆਪਣਾ ਵੀ ਯੋਗਦਾਨ ਪਾ ਰਹੇ, ਕਿਉਂਕਿ ਸੇਵਾ ਤਨੋਂ ਮਨੋਂ ਧਨੋਂ ਤਿੰਨ ਤਰ੍ਹਾਂ ਨਾਲ ਹੁੰਦੀ ਆ ਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਸੇਵਾ ਆ ਪਰਮਾਤਮਾ ਵੱਲੋਂ ਸਵੀਕਾਰ ਕੀਤੀ ਜਾਂਦੀ ਆ। ਤੇ ਪਰਮਾਤਮਾ ਇਹਨਾਂ ਵਿਦਿਆਰਥੀਆਂ, ਇਹਨਾਂ ਦੇ ਮਾਪਿਆਂ ਨੂੰ ਕਾਮਯਾਬੀ ਤੇ ਹਮੇਸ਼ਾ ਹੀ ਤੰਦਰੁਸਤੀ ਦੇਵੇ, ਜੋ ਅਜਿਹੇ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਆਓ ਤੁਹਾਨੂੰ ਨੈਕਸਟ ਵੀਡੀਓ ਰਾਹੀਂ ਦਿਖਾਵਾਂਗੇ ਗੁਰਾਸਰਾ ਸੇਵਾ ਘਰ ਵਿਖੇ ਯਾਦਗਾਰ ਰੱਖੜੀ ਮਨਾਈ ਗਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇਸ ਚੈਨਲ ਦੇ ਨਾਲ ਨਿਰੰਤਰ ਜੁੜੇ ਰਹਿਣਾ।